ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਕੈਬਨਿਟ ਮੰਤਰੀ ਅਮਨ ਅਰੋੜਾ ਦਾ ਵੱਡਾ ਬਿਆਨ ਆਇਆ ਹੈ। ਉਹਨਾਂ ਕਿਹਾ, ਨਸ਼ਾ ਰੋਕਣਾ ਸਰਕਾਰ ਦੇ ਇਕੱਲਿਆਂ ਦੇ ਵੱਸ ਦੀ ਗੱਲ ਨਹੀਂ। ਨਸ਼ਾ ਖਤਮ ਕਰਨ ਲਈ ਸਾਰੇ 3 ਕਰੋੜ ਪੰਜਾਬੀਆਂ ਨੂੰ ਸਰਕਾਰ ਦਾ ਸਾਥ ਦੇਣਾ ਪਵੇਗਾ। ਉਹਨਾਂ ਕਿਹਾ, ਨਸ਼ੇ ਦੀ ਸਪਲਾਈ ਰੋਕਣਾ ਸਰਕਾਰ ਦਾ ਕੰਮ ਹੈ, ਡਿਮਾਂਡ ਰੋਕਣੀ ਲੋਕਾਂ ਦੀ ਜ਼ਿੰਮੇਵਾਰੀ ਹੈ। ਇਹ ਪਿਛਲੀਆਂ ਸਰਕਾਰਾਂ ਵੱਲੋਂ ਛੱਡਿਆ ਗਿਆ ਕੈਂਸਰ ਹੈ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕੀ ਕਿਹਾ ਕੈਬਨਿਟ ਮੰਤਰੀ ਅਮਨ ਅਰੋੜਾ ਨੇ।
ਮੈਂ ਸਮਝਦਾ ਕਿ ਸਰਕਾਰ ਦੀ, ਪਾਰਟੀ ਦੀ ਬਹੁਤ ਵਧੀਆ ਸੋਚ ਹੈ ਔਰ ਲੋਕਾਂ ਦਾ ਵੀ ਬਹੁਤ ਭਰਵਾਂ ਹੁੰਗਾਰਾ ਜਿਹੜਾ ਉਹ ਮਿਲ ਰਿਹਾ। ਔਰ ਇਹ ਜਿਹੜਾ ਇੱਕ ਕੈਂਸਰ ਦੇ ਰੂਪ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਤਹਿਤ ਨਸ਼ੇ ਘਰ ਘਰ ਪਹੁੰਚ ਗਏ ਸੀਗੇ, ਇਹਨੂੰ 100% ਖਤਮ ਕੀਤਾ ਜਾ ਸਕਦਾ। ਪਰ ਮੈਂ ਜੇ ਕਹਾਂ ਕਿ ਇਕੱਲੇ ਸਰਕਾਰ ਖਤਮ ਕਰ ਦੂਗੀ, ਨਾ, ਇਹਦੇ ਲਈ ਪੰਜਾਬ ਦੇ 3 ਕਰੋੜ ਲੋਕਾਂ ਦਾ ਸਾਥ ਹੈ ਜਿਹੜਾ, ਹਰ ਘਰ ਦਾ ਸਾਥ ਹੈ ਜਿਹੜਾ, ਉਹ ਚਾਹੀਦਾ। ਦੋ ਤਰੀਕੇ ਦੇ ਨਾਲ ਇਹ ਖਤਮ ਹੋ ਸਕਦਾ। ਇੱਕ ਡਿਮਾਂਡ, ਜਿਹੜੀ ਸਪਲਾਈ ਰਿਡਕਸ਼ਨ ਹੈ ਉਹ ਘਟੇ ਔਰ ਦੂਸਰਾ ਜਿਹੜੀ ਡਿਮਾਂਡ ਰਿਡਕਸ਼ਨ ਹੈ ਉਹ ਘਟੇ, ਯਾਨੀ ਕਿ ਨਸ਼ਾ ਆਉਣਾ ਬੰਦ ਹੋਵੇ ਪੰਜਾਬ ਦੇ ਵਿੱਚ, ਉਹ ਸਰਕਾਰ ਦੀ ਜ਼ਿੰਮੇਵਾਰੀ, ਪਰ ਨਸ਼ੇ ਦੀ ਡਿਮਾਂਡ ਖਤਮ ਹੋਵੇ ਉਹ ਹਰ ਘਰ ਦੀ ਜ਼ਿੰਮੇਵਾਰੀ ਕਿ ਆਪਦੇ ਬੱਚਿਆਂ ਨੂੰ ਇਸ ਤੋਂ ਲਾਂਭੇ ਰੱਖਣ। ਸੋ ਇਸ ਕਰਕੇ ਜਦੋਂ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਸਾਰੇ ਚੱਲਾਂਗੇ ਤੇ ਮਸਲਾ ਹੱਲ ਹੋ ਜਾਊਗਾ।